ਤਾਂ ਹੁਣ CISF ਦੀ ਤੈਨਾਤੀ ਸ਼ੁਰੂ ਕਰ ਦਿੱਤੀ ਗਈ ਹੈ। ਇਸ ਵੇਲੇ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। CISF ਦੀ ਹੁਣ ਤੈਨਾਤੀ ਸ਼ੁਰੂ ਕਰ ਦਿੱਤੀ ਗਈ ਹੈ BBMB ਦੇ ਵੱਲੋਂ, ਜਿਸ ਤੋਂ ਬਾਅਦ ਉਹਨਾਂ ਦੇ ਰਹਿਣ ਦੇ ਲਈ ਰਿਹਾਇਸ਼ ਦਾ ਵੀ ਹੁਣ ਪ੍ਰਬੰਧ ਕੀਤਾ ਜਾ ਰਿਹਾ ਹੈ। ਸੋ ਲਗਾਤਾਰ ਦੱਸ ਦਈਏ, ਨੰਗਲ ਡੈਮ ਦੇ ਤੇ CISF ਦੀ ਤੈਨਾਤੀ ਹੁਣ ਸ਼ੁਰੂ ਕੀਤੀ ਗਈ ਹੈ। ਨੰਗਲ ਡੈਮ ਤੇ ਇਹ ਤੈਨਾਤੀ ਸ਼ੁਰੂ ਹੋਵੇਗੀ। ਤਾਂ ਦੱਸ ਦਈਏ, BBMB ਦੀਆਂ ਕਲੋਨੀਆਂ ਦੇ ਫਲੈਟ ਖਾਲੀ ਕਰਨ ਦੇ ਹੁਕਮ ਜਿਹੜੇ ਨੇ ਦੇ ਦਿੱਤੇ ਗਏ ਨੇ। CISF ਮੁਲਾਜ਼ਮਾਂ ਦੀ ਰਿਹਾਇਸ਼ ਦੇ ਲਈ ਫਲੈਟ ਖਾਲੀ ਕਰਨ ਦੇ ਹੁਕਮ ਦਿੱਤੇ ਗਏ ਨੇ। BBMB ਦੇ ਵੱਲੋਂ ਜਵਾਨਾਂ ਲਈ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਤਾਂ ਇਹ ਜਿਹੜੇ ਕਰੀਬ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ 296 ਜਿਹੜੇ ਕਰੀਬ ਦੇ ਮੁਲਾਜ਼ਮ ਨੇ, ਉਸ ਦੀ ਤੈਨਾਤੀ ਕੀਤੀ ਜਾਵੇਗੀ। ਕੇਂਦਰ ਗ੍ਰਹਿ ਮੰਤਰਾਲੇ ਨੇ ਤੈਨਾਤੀ ਦੇ ਹੁਕਮ ਦੇ ਦਿੱਤੇ ਨੇ। BBMB ਦੇ ਕਰਮਚਾਰੀ ਸੰਘ ਨੇ ਇਸ ਦਾ ਵਿਰੋਧ ਕੀਤਾ ਸੀਗਾ। ਤਾਂ ਦੱਸ ਦਈਏ, BBMB ਦੇ ਮੁਲਾਜ਼ਮਾਂ ਦੇ ਲਈ ਮਕਾਨ ਖਾਲੀ ਕਰਵਾਉਣ ਤੇ ਵਿਰੋਧ ਕੀਤਾ ਗਿਆ। ਤਾਂ ਲਗਾਤਾਰ ਦੇਖਿਆ ਜਾ ਰਿਹਾ ਸੀ, ਜਿੱਥੇ ਜਦੋਂ BBMB ਦੇ ਮੁਲਾਜ਼ਮਾਂ ਦੇ ਲਈ ਮਕਾਨ ਖਾਲੀ ਕਰਵਾਉਣ ਦੀ ਗੱਲ ਹੋਈ ਸੀ, ਉਸ ਵੇਲੇ ਪੰਜਾਬ ਸਰਕਾਰ ਦੇ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ ਸੀ ਉਹਨਾਂ ਦੇ ਰਹਿਣ ਸਹਿਣ ਦੇ ਲਈ, ਜਿਸ ਤੋਂ ਬਾਅਦ ਜੋ ਨੰਗਲ ਡੈਮ ਦੇ ਆਸ-ਪਾਸ ਜਿਹੜੇ BBMB ਦੇ ਖਾਲੀ ਫਲੈਟਸ ਨੇ, ਉਹਨਾਂ ਨੂੰ ਇਸ ਦੇ ਵਿੱਚ ਰਹਿਣ ਦੇ ਲਈ ਜਿਹੜੇ CISF ਦੇ ਜਵਾਨ ਨੇ, ਉਹਨਾਂ ਦੇ ਰਹਿਣ ਦੇ ਲਈ ਉੱਥੇ ਪ੍ਰਬੰਧ ਕੀਤਾ ਜਾਵੇਗਾ। ਇਹਨਾਂ ਮੁਲਾਜ਼ਮਾਂ ਦੇ ਲਈ, CISF ਦੇ ਮੁਲਾਜ਼ਮਾਂ ਦੇ ਲਈ ਉੱਥੇ ਰਹਿਣ ਦੇ ਲਈ ਪ੍ਰਬੰਧ ਕੀਤਾ ਜਾਵੇਗਾ, ਜਿਸ ਤੋਂ ਬਾਅਦ ਇਹ ਫਲੈਟਸ ਜਿਹੜੇ ਨੇ ਖਾਲੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ। ਤਾਂ ਹੁਣ ਤੈਨਾਤੀ ਜਿਹੜੀ ਹੈ ਸ਼ੁਰੂ ਹੋ ਗਈ ਹੈ। BBMB ਦੇ ਵੱਲੋਂ ਜਵਾਨਾਂ ਦੀ ਰਿਹਾਇਸ਼ ਦਾ ਵੀ ਪ੍ਰਬੰਧ ਕਰ ਦਿੱਤਾ ਗਿਆ। ਤਾਂ ਕੁੱਲ ਜਿਹੜੀ ਤੈਨਾਤੀ ਹੈ, 296 ਦੇ ਕਰੀਬ ਮੁਲਾਜ਼ਮਾਂ ਦੀ ਤੈਨਾਤੀ ਕੀਤੀ ਜਾਵੇਗੀ। ਕੇਂਦਰ ਗ੍ਰਹਿ ਮੰਤਰਾਲੇ ਨੇ ਇਸ ਤੈਨਾਤੀ ਦੇ ਹੁਕਮ ਦੇ ਦਿੱਤੇ ਨੇ। ਤਾਂ BBMB ਦੇ ਕਰਮਚਾਰੀ ਸੰਘ ਨੇ ਇਸ ਦਾ ਵਿਰੋਧ ਕੀਤਾ। ਤਾਂ BBMB ਦੇ ਮੁਲਾਜ਼ਮਾਂ ਦੇ ਲਈ ਮਕਾਨ ਖਾਲੀ ਕਰਵਾਉਣ ਤੇ ਵਿਰੋਧ ਕੀਤਾ ਗਿਆ ਸੀ। ਸੋ ਲਗਾਤਾਰ ਦੇਖਿਆ ਜਾ ਰਿਹਾ ਸੀ ਕਿ ਪੰਜਾਬ ਸਰਕਾਰ ਦੇ ਵੱਲੋਂ ਇਸ ਦਾ ਜਿੱਥੇ ਵਿਰੋਧ ਕੀਤਾ ਜਾ ਰਿਹਾ ਸੀ, ਇਸ ਤੋਂ ਬਾਅਦ ਹੁਣ ਜਿਹੜੇ BBMB ਦੇ ਫਲੈਟਸ ਨੇ, ਉਹਨਾਂ ਨੂੰ ਖਾਲੀ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ ਇੱਥੇ CISF ਦੇ ਮੁਲਾਜ਼ਮਾਂ ਦੇ ਰਹਿਣ ਦੇ ਲਈ। ਸੋ ਹੁਣ ਅੱਗੇ ਇਸ ਤੇ ਕੀ ਹੋਵੇਗਾ, ਵਿਰੋਧ ਹੋਵੇਗਾ ਜਾਂ ਹੋਰ ਕੁਝ, ਲਗਾਤਾਰ ਇਸ ਦੇ ਨਾਲ ਜੁੜੀ ਵੀ ਸਾਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ।